ਯਾਰ, ਤੇਰੀ ਤਾਂ ਫਾਈਲ ਰਿਜੈਕਟ ਹੋ ਗਈ। ਮੈਂ ਕਿਹਾ ਜੀ ਕਿਉਂ, ਕੀ ਕਿਸ ਗੱਲ ਤੋਂ ਰਿਜੈਕਟ ਹੋ ਗਈ? ਉਹ ਕਹਿੰਦੇ ਵੀ ਤੇਰੀ ਕਮਿਊਨਿਟੀ ਐਸਸੀ ਆ ਤੇ ਸਾਡੀ ਜਿਹੜੀ ਕੰਪਨੀ ਆ ਉਹ ਐਸਸੀ ਕਮਿਊਨਿਟੀ ਨੂੰ ਰੱਖਦੀ ਨਹੀਂ। ਮੈਨੂੰ ਇਨਸਾਫ ਚਾਹੀਦਾ ਕਿਉਂਕਿ ਉਹਨਾਂ ਨੇ ਸਰ ਮੇਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ, ਜਿਹੜੇ ਮਨੋਜ ਕੁਮਾਰ ਹੈਗੇ ਆ ਲੁਧਿਆਣਾ।
ਮੈਂ ਤਾਂ ਦੇਖੋ ਤੁਹਾਡੇ ਫਾਦਰ ਸਾਹਿਬ ਨਾਲ ਯਾਰ ਤਿੰਨ ਚਾਰ ਵਾਰੀ ਮੈਂ ਸੋਰੀ ਫੀਲ ਕਰਦਾ। ਮੈਂ ਕਿਹਾ ਜੇ ਮੇਰੇ ਤੋਂ ਕੋਈ ਗਲਤੀ ਹੋਈ, ਮੈਂ ਸੋਰੀ ਮੰਗਦਾ।
ਸਜ਼ਾ ਦੇ ਹੱਕਦਾਰ ਆ। ਇਹਨਾਂ ਤੋਂ ਜਿਹੜੀ ਬਣਦੀ ਕਾਰਵਾਈ ਹੈ ਐਸਸੀ ਐਸਟੀ ਐਕਟ ਦੇ ਤਹਿਤ ਕਰਨੀ ਚਾਹੀਦੀ ਹੈ। ਜੇ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਨਹੀਂ ਕਰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਧਰਨਾ ਜਾਂ ਰੋਸ ਮੁਜ਼ਾਹਰਾ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਉਹ ਕਰਨ ਦੇ ਲਈ ਤਿਆਰ ਹਾਂ।
ਪੜ੍ਹੇ ਲਿਖੇ ਨੌਜਵਾਨ ਨੇ ਐਸੀ ਹੋਣ ਦਾ ਭੁਗਤਿਆ ਖਮਿਆਜਾ। ਇੰਟਰਵਿਊ ਹੋਣ ਤੋਂ ਬਾਅਦ ਅਧਿਕਾਰੀ ਨੇ ਐਸੀ ਕਹਿ ਕੇ ਨੌਕਰੀ ਤੇ ਰੱਖਣ ਤੋਂ ਕੀਤਾ ਇਨਕਾਰ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਰਵਿੰਦਰ ਬੁੱਟਰ ਪੁੱਤਰ ਸੁਖਦੇਵ ਸਿੰਘ ਵਾਸੀ ਅੰਬੇਦਕਰ ਨਗਰ ਨੇ ਦੱਸਿਆ ਕਿ ਮੈਂ ਪ੍ਰਾਈਵੇਟ ਨੌਕਰੀ ਲਈ ਮਥੂਟ ਫਾਈਨੈਂਸ ਲਿਮਟਿਡ ਗਿੱਦੜਬਾਹਾ ਬ੍ਰਾਂਚ ਰਾਹੀਂ ਅਪਲਾਈ ਕੀਤਾ ਸੀ ਤੇ ਜੋ ਉਕਤ ਨੌਕਰੀ ਲਈ ਮੇਰੇ ਵੱਲੋਂ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਗਈਆਂ ਸਨ, ਪਰੰਤੂ ਕੁਝ ਦਿਨਾਂ ਬਾਅਦ ਮੈਨੂੰ Manoj Kumar, sale manager, Muthoot Finance Company Limited, Ludhiana ਨੇ ਫੋਨ ਕਰਕੇ ਪੁੱਛਿਆ ਕਿ ਤੁਸੀਂ ਕਿਹੜੀ ਜਾਤੀ ਨਾਲ ਸੰਬੰਧਿਤ ਹੋ ਅਤੇ ਜਦੋਂ ਮੈਂ ਉਸ ਨੂੰ ਆਪਣੀ ਜਾਤੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਦੱਸਿਆ ਤਾਂ ਮਨੋਜ ਕੁਮਾਰ ਨੇ ਅੱਗੋਂ ਕਿਹਾ ਕਿ ਅਸੀਂ ਐਸਸੀ ਛੋਟੀ ਜਾਤੀ ਨਾਲ ਸੰਬੰਧਿਤ ਵਿਅਕਤੀਆਂ ਨੂੰ ਨੌਕਰੀ ਨਹੀਂ ਦਿੰਦੇ। ਉਹਨਾਂ ਕਿਹਾ ਕਿ ਇਸ ਨਾਲ ਐਸਸੀ ਭਾਈਚਾਰੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਉਕਤ ਮੈਨੇਜਰ ਸਾਤੋਂ ਫੋਨ ਤੇ ਮਾਫੀਆਂ ਵੀ ਮੰਗਦਾ ਰਿਹਾ, ਜਿਸ ਦੀ ਅਸੀਂ ਆਡੀਓ ਰਿਕਾਰਡਿੰਗ ਕਰ ਲਈ। ਇਸ ਸਬੰਧ ਵਿੱਚ ਜਦੋਂ ਐਸਐਚਓ ਗਿੱਦੜਬਾਹਾ ਪਰਮਜੀਤ ਕੁਮਾਰ ਕੰਬੋਜ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਦਰਖਾਸਤ ਆਈ ਹੈ ਤੇ ਦੋਨਾਂ ਪਾਰਟੀਆਂ ਨੂੰ ਬੁਲਾਇਆ ਗਿਆ ਹੈ ਤੇ ਜਿਸ ਤਰ੍ਹਾਂ ਦੇ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਵੇਗੀ। ਸੇਲ ਮੈਨੇਜਰ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਵਾਰ-ਵਾਰ ਫੋਨ ਕਰਨ ਤੇ ਉਹਨਾਂ ਨੇ ਫੋਨ ਨਹੀਂ ਚੱਕਿਆ। ਕੀ ਗੱਲਬਾਤ ਹੋਈ, ਆਓ ਤੁਹਾਨੂੰ ਸਾਰੀ ਸੁਣਾਉਂਦੇ ਹਾਂ। ਹਾਂਜੀ ਵੀਰ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਬੁੱਟਰ ਹੈ ਜੀ।
ਬੁੱਟਰ ਸਾਹਿਬ, ਕੀ ਗੱਲਬਾਤ ਹੋਈ ਹੈ, ਕੀ ਕਹਾਣੀ ਕੀ ਹੈਗੀ ਹੈ?
ਕੁਝ ਦਿਨ ਪਹਿਲਾਂ ਮੈਂ ਆਪਣੇ ਗਿੱਦੜਬਾਹਾ ਬ੍ਰਾਂਚ ਹੈਗੀ ਆ ਮੁਥੂਟ ਫਾਈਨਾਂਸ ਦੀ, ਉੱਥੇ ਮੈਂ ਰਿਜ਼ਿਊਮ ਦਿੱਤਾ ਸੀਗਾ ਨੌਕਰੀ ਵਾਸਤੇ ਜੀ। ਉਹਨਾਂ ਨੇ ਮੇਰਾ ਰਿਜ਼ਿਊਮ ਐਕਸੈਪਟ ਕਰ ਲਿਆ ਤੇ ਉਹਨਾਂ ਨੇ ਮੇਰੇ ਬਾਕੀ ਡਾਕੂਮੈਂਟਸ ਵੀ ਮੰਗਾ ਲਏ। ਉਹਨਾਂ ਨੇ ਮੇਰੇ ਬਾਕੀ ਡਾਕੂਮੈਂਟਸ ਵੈਰੀਫਾਈ ਕਰਕੇ ਉਹਨਾਂ ਨੇ ਭੇਜਤੇ। ਫਿਰ ਮੈਨੂੰ ਜੀ ਦਿੱਲੀ ਤੋਂ ਆਨਲਾਈਨ ਕਿਸੇ ਨੇ ਮੇਰੀ ਇੰਟਰਵਿਊ ਲਈ। ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਬਟ ਜਿਨ੍ਹਾਂ ਨੇ ਮੇਰੀ ਇੰਟਰਵਿਊ ਦਵਾਈ ਸੀ ਉਹ ਸੇਲਜ਼ ਮੈਨੇਜਰ ਹੈਗੇ ਆ ਮਨੋਜ ਕੁਮਾਰ, ਉਹ ਮੁਥੂਟ ਫਾਈਨਾਂਸ ਚ ਆ ਲੁਧਿਆਣਾ ਤੋਂ।
ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਇੰਟਰਵਿਊ 'ਚ ਤੂੰ ਸਿਲੈਕਟ ਹੈ, ਬਸ ਥੋੜੇ ਦਿਨਾਂ ਤੱਕ ਤੈਨੂੰ ਲੁਧਿਆਣੇ ਬੁਲਾਵਾਂਗੇ ਟ੍ਰੇਨਿੰਗ ਵਾਸਤੇ ਤੇ ਫਿਰ ਤੂੰ ਆ ਕੇ ਆਪਦੀ ਜੌਬ ਜੁਆਇਨ ਕਰ ਲਈਂ ਗਿੱਦੜਬਾਹਾ ਬ੍ਰਾਂਚ। ਮੈਂ ਕਿਹਾ ਜੀ ਠੀਕ ਆ। ਤੇ ਪਰ ਮੈਂ ਉਹਨਾਂ ਨੂੰ 2-3 ਦਿਨਾਂ ਬਾਅਦ ਜਦੋਂ ਫੋਨ ਲਾਇਆ ਵੀ ਸਰ, ਤੁਸੀਂ ਮੈਨੂੰ ਕਿਹਾ ਸੀਗਾ ਵੀ ਲੁਧਿਆਣੇ ਆਉਣਾਗਾ ਤੇ ਕੀ ਬਣਿਆ ਜੀ ਮੇਰੀ ਜੌਬ ਦਾ? ਕਹਿੰਦੇ ਯਾਰ, ਤੇਰੀ ਤਾਂ ਫਾਈਲ ਰਿਜੈਕਟ ਹੋ ਗਈ। ਮੈਂ ਕਿਹਾ ਜੀ ਕਿਉਂ, ਕੀ ਕਿਸ ਗੱਲ ਤੋਂ ਰਿਜੈਕਟ ਹੋ ਗਈ? ਉਹ ਕਹਿੰਦੇ ਵੀ ਤੇਰੀ ਕਮਿਊਨਿਟੀ ਐਸਸੀ ਆ ਤੇ ਸਾਡੀ ਜਿਹੜੀ ਕੰਪਨੀ ਆ ਉਹ ਐਸਸੀ ਕਮਿਊਨਿਟੀ ਨੂੰ ਰੱਖਦੀ ਨਹੀਂ। ਤੇ ਸਰ, ਮੈਂ ਤਾਂ ਇਹ ਗੱਲ ਸੁਣ ਕੇ ਸਰ ਡਿਪਰੈਸ਼ਨ ਚਲਾ ਗਿਆ, ਕਿਉਂਕਿ ਮੈਂ ਤਾਂ ਇਹ ਗੱਲ ਕਦੇ ਵੀ ਕਿਸੇ ਵੀ ਫੀਲਡ 'ਚ ਨਹੀਂ ਸੁਣੀ ਸੀਗੀ ਵੀ ਐਸਸੀ ਕਮਿਊਨਿਟੀ ਨੂੰ ਆਪਾਂ ਰੱਖਦੇ ਨਹੀਂਗੇ। ਇਸ ਕਰਕੇ ਸਰ ਮੇਰੇ ਨਾਲ, ਮੈਂ ਤਾਂ ਡਿਪਰੈਸ਼ਨ 'ਚ ਘਰੇ ਵੀ ਨਹੀਂ ਦੱਸ ਸਕਿਆ ਸਰ। ਮੈਂ ਤਾਂ ਫਿਰ ਘਰਦਿਆਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਕਿਸੇ ਗੱਲ 'ਚ ਪ੍ਰੋਬਲਮ 'ਚ ਆ। ਮੈਂ ਤਾਂ ਸਰ ਹੋਰ ਹੀ ਕੁਝ ਸੋਚੀ ਜਾਂਦਾ ਸੀਗਾ ਵੀ ਯਾਰ ਵੀ ਮੈਨੂੰ ਇਹਨਾਂ ਨੇ ਐਸਸੀ ਕਰਕੇ ਵੀ ਇੰਨਾ ਦੁਰਕਾਰਿਆ। ਤੇ ਪਰ ਘਰਦਿਆਂ ਨੂੰ ਪਤਾ ਲੱਗ ਗਿਆ, ਫਿਰ ਉਹਨਾਂ ਨੇ ਮੈਨੂੰ ਪੁੱਛਿਆ। ਫਿਰ ਇਸ ਕਰਕੇ ਘਰਦਿਆਂ ਨੂੰ ਵੀ ਇਸ ਗੱਲ ਦਾ ਗੁੱਸਾ ਲੱਗਿਆ ਵੀ ਇਹਨਾਂ ਨੇ ਕਮਿਊਨਿਟੀ ਨੂੰ ਟਾਰਗੇਟ ਕੀਤਾ। ਫਿਰ ਮੈਂ ਆਪਦੇ ਪਾਪਾ ਨਾਲ ਜਾ ਕੇ ਉਹਨਾਂ ਨਾਲ ਮਿਲਿਆ ਜੀ, ਉਹਨਾਂ ਨੂੰ ਗਿੱਦੜਬਾਹਾ ਥਾਣੇ ਜਾ ਕੇ ਮੈਂ ਰਿਪੋਰਟ ਦਰਜ ਕਰਾਈ ਹੈ ਤੇ ਮੈਨੂੰ ਇਨਸਾਫ ਚਾਹੀਦਾ, ਕਿਉਂਕਿ ਉਹਨਾਂ ਨੇ ਸਰ ਮੇਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ, ਜਿਹੜੇ ਮਨੋਜ ਕੁਮਾਰ ਹੈਗੇ ਆ ਲੁਧਿਆਣਾ ਤੋਂ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੈ?
ਮੇਰਾ ਨਾਮ ਲਵਪ੍ਰੀਤ ਸਿੰਘ ਲੱਭੀ, ਪ੍ਰਧਾਨ ਦਲਿਤ ਮਹਾਪੰਚਾਇਤ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਸਰ ਰਵਿੰਦਰ ਬੁੱਟਰ ਨਾਮ ਦਾ ਮੁੰਡਾ ਹੈਗਾ, ਉਹ ਮਥੂਰ ਜਿਹੜੀ ਫਾਈਨਾਂਸ ਕੰਪਨੀ ਹੈਗੀ ਆ, ਬੈਂਕ ਹੈਗਾ, ਉੱਥੇ ਉਹਨਾਂ ਦੀ ਕੋਈ ਵੈਕੈਂਸੀ ਸੀਗੀ, ਉਹਦੇ ਵਾਸਤੇ ਜੋਬ ਵਾਸਤੇ ਉਹਨੇ ਅਪਲਾਈ ਕੀਤਾ ਸੀਗਾ। ਇੰਟਰਵਿਊ ਵਗੈਰਾ ਹੋ ਗਈ ਸੀਗੀ, ਸਾਰਾ ਕੁਝ ਗਿੱਦੜਬਾਹਾ ਉਹਨੇ ਫਾਰਮ ਭਰੇ ਸੀਗੇ। ਔਰ ਉਹਨਾਂ ਦੇ ਕਿਸੇ ਮਨੋਜ ਨਾਮ ਦੇ ਵਿਅਕਤੀ ਦਾ ਉਹਨਾਂ ਕੋਲੇ ਫੋਨ ਆਉਂਦਾ ਤੇ ਜਦੋਂ ਇੰਟਰਵਿਊ ਹੋਣ ਦੇ ਬਾਵਜੂਦ ਉਹਨੂੰ ਸਿਲੈਕਟ ਕਰ ਦਿੱਤਾ ਜਾਂਦਾ ਹੈਗਾ ਪਹਿਲਾਂ ਤਾਂ, ਫਿਰ ਉਸ ਨੂੰ ਇਹ ਕਹਿ ਕੇ ਰਿਜੈਕਟ ਕਰ ਦਿੱਤਾ ਜਾਂਦਾ ਹੈਗਾ ਕਿ ਭਾਈ ਤੂੰ ਐਸਸੀ ਕੈਟਾਗਰੀ ਨਾਲ ਸੰਬੰਧਿਤ ਆ ਤੇ ਸਾਡੀ ਜਿਹੜੀ ਮਥੂਟ ਜਿਹੜੀ ਕੰਪਨੀ ਆ ਚਾਹੇ ਬੈਂਕ ਆ, ਇਹਦੇ ਵਿੱਚ ਸਾਡੀ ਪਾਲਿਸੀ ਆ ਵੀ ਅਸੀਂ ਜਿਹੜੇ ਐਸਸੀ ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨਹੀਂ ਰੱਖਦੇ। ਦੇਖੋ ਕਿੱਡੀ ਮਾੜੀ ਗੱਲ ਆ ਵੀ ਜਿਹੜਾ ਇੱਕ ਵਿਸ਼ੇਸ਼ ਜਾਤ ਦੇ ਪ੍ਰਤੀ ਇੰਨੀ ਗੰਦੀ ਮਾਨਸਿਕਤਾ ਰੱਖਣ ਵਾਲਾ ਫਾਈਨਾਂਸ ਜੋ ਵੀ ਬੈਂਕ ਹੈਗਾ ਜਾਂ ਕੰਪਨੀ ਜੋ ਵੀ ਇਹਨਾਂ ਦਾ ਸਿਸਟਮ ਹੈਗਾ ਗਾ, ਉਹਦੇ ਖਿਲਾਫ ਜਿਹੜੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ। ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ। ਅਸੀਂ ਐਸਐਸਓ ਸਾਹਿਬ ਨੂੰ ਵੀ ਮਿਲ ਕੇ ਆਏ, ਉਹਨਾਂ ਨੇ 2:30 ਵਜੇ ਦਾ ਟਾਈਮ ਦਿੱਤਾ ਸੀਗਾ। ਅਗਰ ਜੇ ਉਹ ਇਹਨਾਂ ਦੇ ਕਾਰਵਾਈ ਐਸਸੀ ਐਸਟੀ ਐਕਟ ਦੇ ਤਹਿਤ ਇਹਨਾਂ ਤੇ ਕਾਰਵਾਈ ਨਹੀਂ ਕਰਦੇ ਤਾਂ ਆਉਣ ਵਾਲਾ ਜਿਹੜਾ ਸਟੈਪ ਆ ਅਸੀਂ ਜਿਹੜਾ ਤੁਹਾਨੂੰ ਜਲਦੀ ਦੱਸਾਂਗੇ, ਚਾਹੇ ਸਾਨੂੰ ਰੋਸ ਧਰਨਾ ਕਰਨਾ ਪਵੇ, ਚਾਹੇ ਰੋਸ ਮੁਜ਼ਾਹਰਾ ਕਰਨਾ ਪਵੇ, ਚਾਹੇ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਅਸੀਂ ਭਾਈਚਾਰੇ ਦੇ ਮਾਨ ਸਨਮਾਨ ਵਾਸਤੇ ਅਸੀਂ ਸਭ ਕੁਝ ਕਰਨ ਨੂੰ ਤਿਆਰ ਆ। ਦੇਖੋ ਜਿੱਥੋਂ 21ਵੀਂ ਸਦੀ ਚੱਲ ਪਈ ਆਪਣੀ, 21ਵੀਂ 22ਵੀਂ ਸਦੀ ਚੱਲੀ ਜਾਂਦੀ ਆ, ਉਹਦੇ ਵਾਸਤੇ ਆਪਾਂ ਕਿਸੇ ਨਾਲ ਫਰਕ ਨਹੀਂ ਕਰਦੇ, ਕੋਈ ਵੀ ਨਹੀਂ ਕਰਦਾ। ਬਥੇਰੇ ਲੋਕ ਅਸੀਂ ਇੱਕ ਦੂਜੇ ਨਾਲ ਆਪਾਂ ਇਕੱਠੇ ਰਹਿੰਦੇ ਹਾਂ। ਅਸੀਂ ਕਹਿਣਾ ਕਿਸੇ ਜਾਤ ਪਾਤ ਦੀ ਗੱਲ ਨਾ ਕਰੋ, ਕਿਸੇ ਧਰਮ ਦੀ ਗੱਲ ਨਾ ਕਰੋ, ਇਨਸਾਨ ਤਾਂ ਇਨਸਾਨ ਆ। ਤਾਂ ਮਾੜੀ ਸੋਚ ਰੱਖਣ ਵਾਲੇ ਜਿਹੜੇ ਲੋਕ ਆ, ਇਹਦਾ ਗੰਦੀ ਮਾਨਸਿਕਤਾ ਫੈਲਾਈ ਜਾਂਦੇ ਆ। ਇਹ ਲੋਕਾਂ ਨੂੰ ਜਿਹੜੇ ਸਜ਼ਾ ਦੇ ਹੱਕਦਾਰ ਆ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਐਸਸੀ ਐਸਟੀ ਐਕਟ ਦੇ ਤਹਿਤ ਕਰਨੀ ਚਾਹੀਦੀ ਹੈ। ਜੇ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਨਹੀਂ ਕਰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਧਰਨਾ ਜਾਂ ਰੋਸ ਮੁਜ਼ਾਹਰਾ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਉਹ ਕਰਨ ਦੇ ਲਈ ਤਿਆਰ ਹਾਂ।
ਬਈ ਹੁਣ ਜਿਹੜੀ ਤੁਸੀਂ ਗੱਲ ਕਹੀ ਸੀਗੀ, ਹੁਣ ਉਸ ਗੱਲ ਦਾ ਤਾਂ ਯਾਰ ਬਾਈ ਯਾਰ ਘਰਦਿਆਂ ਨੂੰ ਬਾਹਲਾ ਗੁੱਸਾ ਲੱਗਿਆ।
ਦੇਖੋ, ਮੈਂ ਤਾਂ ਦੇਖੋ ਤੁਹਾਡੇ ਫਾਦਰ ਸਾਹਿਬ ਨਾਲ ਯਾਰ ਤਿੰਨ ਚਾਰ ਵਾਰੀ ਮੈਂ ਸੋਰੀ ਫੀਲ ਕਰਦਾ। ਮੈਂ ਕਿਹਾ ਜੇ ਮੇਰੇ ਤੋਂ ਕੋਈ ਗਲਤੀ ਹੋਈ, ਮੈਂ ਸੋਰੀ ਮੰਗਦਾ।
ਬਾਈ ਯਾਰ ਪਤਾ ਕੀ ਗੱਲ ਆ ਯਾਰ, ਮੈਂ ਨਾ ਸਹੁੰ ਲੱਗੇ ਮੈਨੂੰ ਨਾ ਕੱਲ੍ਹ ਦਾ ਨਾ, ਮੈਂ ਕੱਲ੍ਹ ਦਾ ਡਿਪਰੈਸ਼ਨ 'ਚ ਸੀਗਾ ਵੀ ਯਾਰ ਵੀ ਐਸਸੀ ਹੋਣ ਯਾਰ ਵੀ ਐਂ ਹੋ ਸਕਦਾ, ਮੈਂ ਇੰਨਾ ਪੜ੍ਹਿਆ ਯਾਰ ਬਾਈ, ਮੈਨੂੰ ਕਦੇ ਵੀ ਕਿਸੇ ਨੇ ਬੰਦੇ ਨੇ ਨਾ, ਕਿਤੇ ਵੀ ਕਿਸੇ ਵੀ ਬੰਦੇ ਨੇ ਕਦੇ ਇਹ ਗੱਲ ਨਹੀਂ ਸੀ ਕਹੀ ਵੀ ਤੂੰ ਐਸਸੀ ਆ।
ਹਾਂਜੀ। ਨਹੀਂ ਨਹੀਂ ਵੀਰੇ, ਯਾਰ ਦੇਖੋ, ਮੈਂ ਹਾਂਜੀ
ਮੈਨੂੰ ਕਹਿੰਦਾ ਨਹੀਂ ਸੀ ਕੋਈ ਹੈ ਨਾ ਵੀ ਤੂੰ ਐਸਸੀ ਆ ਜਾਂ ਕਿਵੇਂ ਆ, ਕਿਤੇ ਵੀ ਮੈਂ ਜਾਂਦਾ ਸੀ ਨਾ, ਮੈਂ ਇੰਨੀ ਪੜ੍ਹਾਈ ਕਰਕੇ ਬਾਈ ਤੇ ਯਾਰ ਮੈਂ ਨਾ ਸਹੁੰ ਲੱਗੇ ਇਸ ਗੱਲ ਤੋਂ ਨਾ ਮੈਨੂੰ ਬਹੁਤ ਦੁੱਖ ਲੱਗਿਆ ਬਾਈ ਵੀ ਤੁਸੀਂ ਐਂ ਕਹਿ ਤਾ ਵੀ ਸਾਡੀ ਕੰਪਨੀ ਐਸਸੀ ਬੰਦੇ ਨੂੰ ਰੱਖਦੀ ਨਹੀਂ ਯਾਰ।
ਨਹੀਂ, ਚਲੋ ਯਾਰ, ਮੇਰੀ ਗੱਲ ਸੁਣੋ ਭਾਅ ਜੀ, ਮੈਂ ਤੁਹਾਡੀ ਗੱਲ ਫੋਲੋ ਕਰਦਾ ਭਾਅ ਜੀ, ਮੈਂ ਸੋਰੀ ਫੀਲ ਕਰਦਾ ਭਾਅ ਜੀ। ਹਾਂ, ਚਲੋ ਮੈਂ ਸੋਰੀ ਫੀਲ ਕਰਦਾ ਭਾਅ ਜੀ ਯਾਰ, ਹੋਰ ਦੱਸੋ। ਠੀਕ ਹੈ, ਅਤੇ ਮੇਰੀ ਗੱਲ ਸੁਣੋ, ਅਤੇ ਨਾ ਤੁਹਾਡੇ ਉਸ ਤੋਂ ਬਾਅਦ ਥੋੜ੍ਹਾ ਨਾ ਆਪਣਾ ਕੋਈ ਗੋਲਡ ਲੋਨ ਵਗੈਰਾ ਤੁਹਾਡਾ ਨਾ ਜਿਹੜੇ ਚੱਲ ਰਿਹਾ ਉਹ।
ਨਹੀਂ ਨਹੀਂ ਬਾਈ। ਉਹ ਤਾਂ ਬਈ ਚੱਕਰ ਹੀ ਕੋਈ ਨਹੀਂ ਸੀ ਯਾਰ, ਉਹ ਤਾਂ ਚੱਕਰ ਹੀ ਕੋਈ ਨਹੀਂ ਸੀ।
ਹਾਂ, ਨਹੀਂ ਨਹੀਂ
ਉਹ ਤਾਂ ਯਾਰ ਤੁਸੀਂ ਮੈਨੂੰ ਕਹਿ ਦਿੰਦੇ ਨਾ ਵੀ ਬਾਈ ਤੇਰੇ ਨਾਂ 'ਤੇ ਸਿਬਲ ਡਾਊਨ ਆ, ਤੇਰਾ ਗੋਲਡ ਲੋਨ ਚੱਲਦਾ ਵੀ ਤੈਨੂੰ ਤਾਂ ਨਹੀਂ ਜੋਬ ਦਿੱਤੀ, ਮੈਨੂੰ ਕੋਈ ਚੱਕਰ ਹੀ ਨਹੀਂ ਸੀ ਕਿਉਂਕਿ ਮੈਂ ਸਮਝ ਲੈਂਦਾ ਵੀ ਹਾਂ ਭਾਈ ਚੱਲਦਾ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਕਹਿਣ ਮਤਲਬ ਜਦੋਂ ਤੁਹਾਡਾ ਠੀਕ ਹੋ ਜਾਏਗਾ ਨਾ, ਆਪਾਂ ਰੱਖ ਸਕਦੇ ਹਾਂ, ਕਹਿਣ ਦਾ ਮਤਲਬ ਜਦੋਂ 2-3 ਮਹੀਨਿਆਂ ਨੂੰ ਜਦੋਂ ਸਿਬਲ ਸਕੋਰ ਠੀਕ ਹੋ ਜਾਏ, ਆਪਾਂ ਰੱਖ ਲਾਂਗੇ।
ਮੈਂ ਨਾ ਬਾਈ ਲੁਧਿਆਣੇ ਜਾਂਦੀ ਹਾਂ, ਮੈਂ ਨਾ ਲੁਧਿਆਣੇ, ਸੁਣੋ ਸੁਣੋ ਸੁਣੋ, ਮੈਂ ਲੁਧਿਆਣੇ ਆਉਣ ਦੀ ਤਿਆਰੀ ਕੀਤੀ ਬੈਠਾ ਸੀ। ਮੈਂ ਨਹੀਂ ਯਕੀਨ ਆਉਂਦਾ ਤੁਹਾਨੂੰ, ਮੈਂ ਬੈਗ ਦੀ ਫੋਟੋ ਵਿਖਾ ਦਿੰਦਾ ਵੀ ਮੇਰਾ ਬੈਗ ਪੈਕ ਹੋਇਆ ਪਿਆ ਸੀਗਾ ਵੀ ਮੈਂ ਲੁਧਿਆਣੇ ਜਾਣਾ ਜਮਾਂ ਐਂਡ 'ਤੇ ਆ ਕੇ ਤੁਸੀਂ ਮੈਨੂੰ ਇਹ ਗੱਲ ਕਹੀ।
<laughs> ਨਹੀਂ ਭਾਅ ਜੀ, ਇੱਦਾਂ ਦੀ ਗੱਲ ਨਹੀਂ, ਮੈਂ ਸੋਰੀ ਫੀਲ ਕਰਦਾ ਯਾਰ, ਤੁਹਾਨੂੰ ਵੀ ਮੈਂ ਤੁਹਾਨੂੰ ਸੋਰੀ ਫੀਲ ਕਰਦਾ, ਤੁਹਾਡੇ ਫਾਦਰ ਸਾਹਿਬ ਨਾਲ ਸੋਰੀ ਫੀਲ ਕਰਦਾ, ਜੇ ਹੋਰ ਕੋਈ ਗਿਲਾ ਸ਼ਿਕਵਾ
ਨਹੀਂ ਨਹੀਂ, ਉਹ ਗੱਲ ਨਹੀਂ ਬਾਈ, ਮੇਰੀ ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਫੋਨ ਕੀਤਾ ਕੱਲ੍ਹ ਹੈ ਨਾ, ਤੁਸੀਂ ਕਿਹਾ ਬਾਈ ਕੀ ਹਾਲ ਆ, ਮੈਂ ਕਿਹਾ ਬਈ ਕਿਵੇਂ ਜੀ, ਦੱਸਿਆ ਨਹੀਂ ਤੁਸੀਂ ਕੁਝ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਗੱਲ ਕਹੀ ਨਾ ਵੀ ਅਰਵਿੰਦਰ ਯਾਰ ਤੈਨੂੰ ਮੈਨੂੰ ਪਤਾ ਨਹੀਂ ਸੀਗਾ, ਤੇਰੀ ਫਾਈਲ ਹਾਲੇ ਥੱਲੇ ਹੀ ਸੀਗੀ ਤੇ ਵੀ ਆਪਣੇ ਨਾ ਯਾਰ ਮੁਥੂਟ ਫਾਈਨਾਂਸ ਵਾਲੇ ਨਾ ਯਾਰ ਐਸਸੀ ਬੰਦੇ ਨੂੰ ਜੋਬ ਨਹੀਂ ਦਿੰਦੇ। ਤੁਸੀਂ ਇਹ ਗੱਲ ਕਹੀ ਹੈ ਨਾ, ਤੁਸੀਂ ਕਿਹਾ ਵੀ ਅਗਲੀ ਵਾਰੀ ਮੈਂ ਵੀ ਮੁਕਤਸਰ ਭਰਾ ਦੂੰਗਾ ਆਪਣਾ।
ਚਲੋ ਯਾਰ, ਚਲੋ ਜੋ ਦੇਖੋ ਭਾਅ ਜੀ, ਜੋ ਸੀਗਾ ਹੁਣ ਗਿਲਾ ਸ਼ਿਕਵਾ ਛੱਡੋ ਯਾਰ ਭਾਅ ਜੀ, ਹੁਣ ਆਪਾਂ ਗੱਲ ਨਹੀਂ ਵਧਾਉਣੀ ਹੈਗੀ, ਹੈ ਨਾ ਭਾਅ ਜੀ? ਅਤੇ ਬਾਕੀ ਜੋ ਮੇਰੇ ਤੋਂ ਗਲਤੀ ਹੋਈ, ਮੈਨੂੰ ਮਾਫ਼ ਕਰਿਓ।
ਉਹ ਯਾਰ ਬਾਈ ਪਤਾ ਕੀ ਗੱਲ ਹੁਣ ਮੈਂ ਨਾ ਅਸਲ 'ਚ ਮੈਨੂੰ ਨਾ ਘਰ ਦੇ ਪੁੱਛੀ ਜਾਂਦੇ ਸੀਗੇ ਕੱਲ੍ਹ ਦੇ, ਮੈਨੂੰ ਕਹਿੰਦੇ ਤੈਨੂੰ ਕੀ ਹੋਇਆ ਵੀ ਤੂੰ ਵੀ ਭੈਣ ਗੱਲ ਹੀ ਨਹੀਂ ਸੁਣਦਾ ਨਾ ਮੈਂ ਘਰੇ ਲੇਟ ਆਇਆ ਰਾਤ।
ਅੱਛਾ ਜੀ। ਓਹੋ ਭਾਅ ਜੀ, ਤੁਸੀਂ ਤਾਂ
ਮੈਨੂੰ ਕਹਿੰਦੇ ਕੀ ਚੱਕਰ ਕੀ ਆ, ਤੂੰ ਗੱਲ ਦੱਸ ਕੀ ਹੋਈ ਆ। ਮੈਂ ਕਿਹਾ ਵੀ ਐਂ ਕਰਕੇ ਆਹ ਗੱਲ ਹੋਈ ਆ। ਘਰਦਿਆਂ ਨੂੰ ਵੀ ਬਹੁਤ ਬੁਰੀ ਲੱਗੀ ਯਾਰ ਬਾਈ ਇਹ ਗੱਲ ਯਾਰ, ਮੈਂ ਜੋ ਜ਼ਿੰਦਗੀ 'ਚ ਕਦੇ ਇਹ ਗੱਲ ਸੁਣਨ ਨੂੰ ਨਹੀਂ ਮਿਲੀ ਸੀਗੀ ਬਾਈ ਯਾਰ।
ਜੀ ਜੀ। ਨਹੀਂ ਭਾਅ ਜੀ। ਅੱਛਾ ਅੱਛਾ, ਚਲੋ ਮੈਂ ਉਹੀ ਕਹਿ ਰਿਹਾ ਭਾਅ ਜੀ, ਆਪਾਂ ਸੋਰੀ ਫੀਲ ਕਰਦੇ। ਹੁਣ ਦੱਸੋ ਜੇ ਕੋਈ ਹੋਰ ਮੇਰੇ ਤੋਂ ਮਾਫ਼ੀ ਮੰਗਣੀ ਹੈ ਜਾਂ ਕੋਈ ਹੋਰ ਜੇ ਹੈਗਾ ਤਾਂ ਮੇਰੇ ਤੋਂ ਦੱਸੋ, ਮੈਂ ਉਹ ਵੀ ਆਪਾਂ ਮਾਫ਼ੀ ਮੰਗ ਲੈਂਦੇ ਹਾਂ ਜਿੱਥੇ ਕਹੋਗੇ ਭਾਅ ਜੀ।
ਉਹ ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਬਾਈ ਯਾਰ, ਪਤਾ ਕੀ ਜਿਹੜੀ ਗੱਲ ਹੁਣ ਹੋਈ ਆ ਹੁਣ ਘਰਦਿਆਂ ਤੱਕ ਜਾ ਵੜੀ ਨੇ ਇਹ ਗੱਲ ਯਾਰ।
ਹਾਂਜੀ ਹਾਂਜੀ ਭਾਅ ਜੀ, ਤੁਸੀਂ ਤਾਂ ਆਪਣੇ ਭਰਾਵਾਂ
ਮੇਰੇ ਡੈਡੀ ਨਾ, ਤੁਹਾਨੂੰ ਮੈਂ ਗੱਲ ਦੱਸਾਂ ਵੀ ਮੇਰੇ ਡੈਡੀ ਐਡੇ ਐਡੇ ਬੰਦਿਆਂ ਨਾਲ ਬਹਿੰਦੇ, ਐਡੇ ਐਡੇ ਬੰਦੇ ਘਰੇ ਆਉਂਦੇ ਉਹਨਾਂ ਨਾਲ ਕੋਲੇ ਹੈ ਨਾ ਵੀ ਯਾਰ ਕਦੇ ਭੈਣ ਚੋ ਇਹ ਗੱਲ ਫੀਲ ਨਹੀਂ ਹੋਈ ਸੀ ਵੀ ਉਹ ਇੱਕ ਐਸਸੀ ਦੇ ਘਰੇ ਆ ਰਹੇ ਆ ਯਾਰ, ਪਤਾ ਕੀ ਆ।
ਹਾਂਜੀ, ਆਪਣੇ ਯਾਰ ਤੁਸੀਂ ਤਾਂ ਆਪਣੇ ਭਰਾਵਾਂ ਵਰਗੇ ਹੋਗੇ ਤੇ ਹੂੰ।
ਤੇ ਪਰ ਸਭ ਤੁਸੀਂ ਮੈਨੂੰ ਕਿਹਾ ਨਾ ਜਦੋਂ ਕੱਲ੍ਹ ਬਾਈ, ਮੇਰਾ ਨਾ ਉਦੋਂ ਹੀ ਬੀਪੀ ਡਾਊਨ ਹੋ ਗਿਆ ਸੀ ਇਸ ਗੱਲ ਪਿੱਛੇ, ਮੈਂ ਨਾ ਕੱਲ੍ਹ ਦਾ ਡਿਪਰੈਸ਼ਨ 'ਚ ਸੀ ਯਾਰ।
ਨਹੀਂ ਭਾਅ ਜੀ, ਇੱਦਾਂ ਦਾ ਨਹੀਂ, ਸਹੀ ਗੱਲ ਹੈ, ਚਲੋ ਕੋਈ ਨਹੀਂ ਭਾਅ ਜੀ।
ਤੇ ਘਰਦਿਆਂ ਨੂੰ ਸਹੁੰ ਲੱਗੇ ਬਈ ਇਹ ਗੱਲ ਇੰਨੀ ਕੁ ਬੁਰੀ ਲੱਗੀ, ਇੰਨੀ ਕੁ ਬੁਰੀ ਲੱਗੀ ਤੇ ਬਈ ਉਹ
ਮੇਰੇ ਵੱਲੋਂ ਡੈਡੀ ਨੂੰ ਵੀ ਕਹਿ ਦਿਓ ਯਾਰ, ਹੈਂ ਭਾਜੀ।
ਬੰਦੇ ਬਈ ਊਂ ਬੰਦੇ ਸਹੀ ਆ ਹਨਾ, ਕੁਛ ਨਹੀਂ ਬੋਲਦੇ ਕਰਦੇ। ਅਸੀਂ ਕੋਈ ਗਲਤੀ ਕਰ ਦਈਏ, ਚੱਲ ਕੋਈ ਸਾਨੂੰ ਕਹਿੰਦੇ ਨੀ ਗੇ, ਮਤਲਬ ਮੇਰੀ ਮੰਮੀ ਆ ਜ਼ਿਆਦਾ ਲੜਦੀ ਹਨਾ ਜੇ ਕਿਸੇ ਵੀ ਗੱਲ ਪਿੱਛੇ, ਡੈਡੀ ਨਹੀਂ ਸਾਨੂੰ ਬੋਲਦੇ ਹਨਾ, ਪਰ ਇਸ ਗੱਲ ਪਿੱਛੇ ਡੈਡੀ ਨੂੰ ਇੰਨਾ ਕੁ ਗੁੱਸਾ ਲੱਗਿਆ ਯਾਰ, ਉਹ ਬੰਦਾ ਹੁਣ ਕਿਸੇ ਨੂੰ ਮਿਲਣ ਗਿਆ, ਕਿਸੇ ਐਡਵੋਕੇਟ ਨੂੰ, ਵੀ ਐਂ ਕਰਕੇ ਆਹ ਗੱਲ ਹੋਈ ਹੈਗੀ ਯਾਰ, ਤੇ ਫੋਨ ਕਰਕੇ ਗਏ ਆ। ਇੱਕ ਨਾਲ ਹੋਰ ਮੁੰਡਾ ਸੀਗਾ, ਉਹ ਐਸਸੀ ਭਲਾਈ ਫਰੰਟ ਦਾ ਕੋਈ ਉਹ ਆ, ਚੇਅਰਮੈਨ ਆ ਪਤਾ ਨਹੀਂ ਕੁਛ। ਤੇ ਉਹਨਾਂ ਨੂੰ ਇਹ ਗੱਲ ਇੰਨੀ ਕੁ ਬੁਰੀ ਲੱਗੀ, ਉਹ ਕਹਿੰਦੇ ਵੀ ਅਸੀਂ ਵੀ ਇਹ ਗੱਲ ਉਤਲੇ ਲੈਵਲ ਤੱਕ ਉਹਨਾਂ ਨੂੰ ਗੱਲ ਕਰਨੀ ਹੈਗੀ।
ਚਲੋ ਭਾਜੀ, ਹੁਣ ਮੈਂ ਸੋਰੀ ਫੀਲ ਕਰ ਰਿਹਾ ਭਾਜੀ, ਹੋਰ ਦੱਸੋ, ਜਿੱਥੇ ਕਹੋਗੇ ਆਪਾਂ ਉੱਥੇ ਆ ਕੇ ਸੋਰੀ ਮੰਗ ਲੈਂਦੇ ਹਾਂ ਭਾਜੀ ਯਾਰ।
ਨਹੀਂ ਚਲੋ ਕੋਈ ਨਹੀਂ ਬਾਈ, ਮੈਂ ਨਾ ਤੁਹਾਨੂੰ ਮੈਂ ਤੁਹਾਡੀ ਗੱਲ ਕਰਾ ਦੂੰਗਾ ਡੈਡੀ ਨਾਲ ਹਨਾ ਤੇ।
ਹਾਂ, ਤੇ ਮਾੜਾ ਡੈਡੀ ਨੂੰ ਕਹਿ ਦਿਓ ਮੈਂ ਲੁਧਿਆਣੇ ਤੋਂ ਗੱਲ ਕਰ ਰਿਹਾ ਸੀ ਤੇ ਮੈਂ ਸੋਰੀ ਫੀਲ ਕਰਦਾ।
ਠੀਕ ਹੈ ਜੀ, ਨਹੀਂ ਕੋਈ ਗੱਲ ਨਹੀਂ, ਮੈਂ ਬਾਈ ਤੁਸੀਂ
ਹੈ ਨਾ ਭਾਜੀ, ਕਹਿ ਦਿਓ ਮੁੰਡੇ ਨੇ ਮਾਫੀ ਮੰਗ ਰਿਹਾ ਸੀਗਾ ਮੇਰੇ ਤੋਂ, ਬਹੁਤ ਰਿਕੁਐਸਟਾਂ ਕਰ ਰਿਹਾ ਸੀਗਾ, ਮਾੜਾ ਜਿਹਾ ਕਹਿ ਦਿਓ ਯਾਰ ਡੈਡੀ ਨੂੰ।